ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਭਰਾ ਦੀ ਇਹ ਕਹਾਣੀ ਆ, ਉਹ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਮੇਰੇ ਲਈ ਹੱਥ ਜੋੜ ਕੇ ਅਰਦਾਸ ਕਰਿਓ, ਸ਼ਾਇਦ ਮੇਰੀ ਜ਼ਿੰਦਗੀ ਦਾ ਕੋਈ ਸੁਧਾਰ ਹੋ ਜੇ, ਕਿਉਂਕਿ ਬਾਈ ਨਾਲ ਵਿਚੋਲਣ ਨੇ ਬਹੁਤ ਵੱਡੀ ਠੱਗੀ ਮਾਰੀ ਹੈ, ਜਿਸ ਕਰਕੇ ਬਾਈ ਡਿਪਰੈਸ਼ਨ ਦੇ ਵਿੱਚ ਜਾ ਚੁੱਕਿਆ ਤੇ ਬਾਈ ਦੀ ਦਵਾਈ ਵੀ ਚੱਲ ਰਹੀ ਹੈ। ਹੁਣ ਆਪਾਂ ਕਰਦੇ ਹਾਂ ਬਾਈ ਦੀ ਜ਼ਿੰਦਗੀ ਦੀ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ, ਜਿਹੜਾ ਮੇਰਾ ਨਾਨਕਾ ਪਰਿਵਾਰ ਸੀਗਾ, ਉਹ ਬਿਲਕੁਲ ਸਿੱਧਰਾ ਪਰਿਵਾਰ ਸੀਗਾ। ਐਂ ਕਹਿ ਲਓ ਵੀ, ਕਹਿੰਦਾ ਵੀ ਜਿਵੇਂ ਕਮਲਿਆਂ ਦਾ ਕਹਿ ਲਓ ਵੀ ਕਮਲਿਆਂ ਦਾ ਟੋਲਾ ਸੀ ਸਾਰਾ, ਵੀ ਉਸ ਪਰਿਵਾਰ ਦੇ ਵਿੱਚੋਂ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਸੀ ਜਿਹੜਾ ਅਗਾਂਹ ਵਧੂ ਹੋਵੇ, ਜਿਹੜਾ ਆਪਦੇ ਪਰਿਵਾਰ ਨੂੰ ਕਿਸੇ ਤਰੱਕੀ ਦੇ ਲੈਵਲ ਤੇ ਲਿਜਾ ਸਕਦਾ ਹੋਵੇ। ਕਹਿੰਦਾ ਜਿਹੜੀ ਮੇਰੀ ਮਾਂ ਸੀ, ਉਹ ਥੋੜ੍ਹੀ ਬਹੁਤੀ ਕਹਿੰਦਾ ਚੁਸਤ ਚਲਾਕ ਸੀ, ਬਾਹਲੀ ਚੁਸਤ ਚਲਾਕ ਨਹੀਂ ਆਪਾਂ ਕਹਿ ਸਕਦੇ, ਬਸ ਗੁਜ਼ਾਰੇ ਕੁ ਜੋਗੀ ਸੀ ਕਹਿੰਦਾ ਉਹ ਵੀ ਵਿਚਾਰੀ। ਕਹਿੰਦਾ ਜਦੋਂ ਮੇਰੀ ਮਾਂ ਦਾ ਵਿਆਹ ਹੋਇਆ, ਅੱਗੋਂ ਮੇਰਾ ਪਿਓ ਕਹਿੰਦਾ ਟੱਕਰ ਗਿਆ, ਜੁੱਗ ਨੂੰ ਜੁੱਗ ਉਹੋ ਜਿਹਾ ਕਹਿੰਦਾ। ਕਹਿੰਦਾ ਜਿਹੜਾ ਮੇਰਾ ਪਿਓ ਸੀ, ਉਹ ਵੀ ਪਤੰਦਰ ਸਿੱਧਰਾ ਹੀ ਸੀ। ਕਹਿੰਦਾ ਉਹ ਦਾਰੂ ਪਿਆਲਾ ਬਹੁਤ ਪੀਂਦਾ ਸੀਗਾ ਤੇ ਸਾਰਾ ਸਾਰਾ ਦਿਨ ਕਹਿੰਦਾ ਲੋਕਾਂ ਦਾ ਕੰਮ ਕਰਾਉਂਦਾ ਫਿਰਦਾ ਸੀਗਾ, ਘਰ ਦਾ ਕਹਿੰਦਾ ਡੱਕਾ ਵੀ ਨਹੀਂ ਤੋੜਦਾ ਸੀਗਾ। ਸਵੇਰੇ ਘਰੋਂ ਨਿਕਲ ਜਾਂਦਾ, ਲੋਕਾਂ ਦਾ ਕੰਮ ਕਰਾਉਂਦਾ ਰਹਿੰਦਾ, ਆਥਣੇ ਦਾਰੂ ਨਾਲ ਡੱਕ ਕੇ ਘਰੇ ਆ ਕੇ ਬੜ੍ਹਕਾਂ ਮਾਰਨ ਲੱਗ ਜਾਂਦਾ ਕਹਿੰਦਾ। ਕਹਿੰਦਾ ਚਲੋ ਜੀ, ਸਾਡੇ ਕੋਲੇ ਕਹਿੰਦਾ ਕਿੱਲਾ ਡੇਢ ਜ਼ਮੀਨ ਦਾ ਸੀਗਾ ਤੇ ਦੋ ਅਸੀਂ ਕਹਿੰਦਾ ਭੈਣ ਭਰਾ ਸੀਗੇ। ਕਹਿੰਦਾ ਜਿੰਨੇ ਕੁ ਜੋਗੀ ਮੇਰੀ ਮਾਂ ਵਿਚਾਰੀ ਹੈਗੀ ਸੀਗੀ, ਓਨਾ ਟਾਈਮ ਉਹ ਗੁਜ਼ਾਰਾ ਚਲਾਉਂਦੀ ਰਹੀ ਔਖੀ ਸੌਖੀ ਹੋ ਹੋ ਕੇ ਵਿਚਾਰੀ, ਕਿਉਂਕਿ ਪਿਓ ਨੇ ਤਾਂ ਕਦੇ ਡੱਕਾ ਨਹੀਂ ਤੋੜਿਆ ਸੀਗਾ। ਬਾਈ ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ ਵੀ ਮੈਂ ਆਪਦੀ ਭੈਣ ਦਾ ਵਿਆਹ ਕਰਤਾ, ਵੀ ਮੈਂ ਸੋਚਿਆ ਵੀ ਚੱਲ ਭੈਣ ਦਾ ਵਿਆਹ ਤਾਂ ਕਰੀਏ। ਕਹਿੰਦਾ ਚਲੋ ਜੀ, ਮਾੜੀ ਕਿਸਮਤ ਨੂੰ ਭੈਣ ਦਾ ਵੀ ਕਹਿੰਦਾ ਥੋੜ੍ਹੇ ਟਾਈਮ ਬਾਅਦ ਤਲਾਕ ਹੋ ਗਿਆ। ਜਦੋਂ ਭੈਣ ਦਾ ਤਲਾਕ ਹੋ ਗਿਆ, ਜਿਹੜੀ ਮਾਂ ਸੀ ਕਹਿੰਦਾ ਮਾਂ ਵੀ ਵਿਚਾਰੀ ਚੜ੍ਹਾਈ ਕਰ ਗਈ। ਕਹਿੰਦਾ ਚਲੋ ਜੀ, ਮਾਂ ਜਦੋਂ ਚੜ੍ਹਾਈ ਕਰ ਗਈ ਤੇ ਉਸ ਤੋਂ ਬਾਅਦ ਕਹਿੰਦਾ ਵੀ ਮੈਂ ਸੋਚਿਆ ਵੀ ਹੁਣ ਕੀ ਕਰੀਏ, ਹੈ ਨਾ। ਫਿਰ ਕਹਿੰਦਾ ਮੈਂ ਸੋਚਿਆ ਵੀ ਆਪਦਾ ਵਿਆਹ ਤਾਂ ਖੌਰੇ ਹੋਵੇ ਕਿ ਨਾ ਹੋਵੇ, ਕਿਉਂਕਿ ਕਿੱਲੇ ਡੇਢ ਵਾਲੇ ਨੂੰ ਕਹਿੰਦਾ ਕੌਣ ਰਿਸ਼ਤਾ ਕਰਦਾ। ਕਹਿੰਦਾ ਮੈਂ ਸੋਚਿਆ ਵੀ ਆਪਾਂ ਹੁਣ ਦੂਜੀ ਵਾਰ ਭੈਣ ਦਾ ਵਿਆਹ ਕਿਤੇ ਚੰਗਾ ਘਰ ਵੇਖ ਕੇ ਕਰ ਦਈਏ। ਕਹਿੰਦਾ ਚਲੋ ਜੀ, ਮੈਂ ਦੂਜੀ ਵਾਰੀ ਭੈਣ ਦਾ ਵਿਆਹ ਕੋਈ ਚੰਗਾ ਘਰ ਦੇਖ ਕੇ ਕਰਤਾ, ਲੋੜਵੰਦ ਦੇ ਘਰੇ ਤੋਰਤੀ ਕਹਿੰਦਾ। ਕਹਿੰਦਾ ਫਿਰ ਘਰੇ ਰਹਿ ਗਏ ਪਿਓ ਪੁੱਤ ਬਈ ਇਕੱਲੇ। ਕਹਿੰਦਾ ਜਿਹੜਾ ਸਾਡਾ ਘਰ ਸੀਗਾ, ਕਹਿੰਦਾ ਬਈ ਉਹ ਦਾਦੇ ਨੇ ਪਾਇਆ ਸੀਗਾ, ਉਹ ਸਾਰੇ ਕਹਿੰਦਾ ਕੰਧਾਂ ਤੋਂ ਸੀਮਿੰਟ ਜਮਾਂ ਝੜਿਆ ਪਿਆ, ਬੁਰਾ ਹਾਲ ਹੋਇਆ ਪਿਆ। ਕਹਿੰਦਾ ਘਰ ਵੇਖ ਕੇ ਤਾਂ ਕਹਿੰਦਾ ਰਿਸ਼ਤਾ ਕਰਨਾ ਦੂਰ ਦੀ ਗੱਲ, ਅਗਲਾ ਘਰ ਵੇਖ ਕੇ ਬਾਹਰੋਂ ਹੀ ਮੁੜ ਜਾਂਦਾ ਵੀ ਨਹੀਂ ਭਰਾਵਾ, ਅਸੀਂ ਇੱਥੇ ਆਪਦੀ ਕੁੜੀ ਦਾ ਰਿਸ਼ਤਾ ਨਹੀਂ ਕਰਨਾ। ਕਹਿੰਦਾ ਭਰਾਵਾ ਹੁਣ ਮੈਂ ਸਾਰਾ ਸਾਰਾ ਦਿਨ ਮੰਨ ਲਾ ਇਕੱਲਾ ਬੈਠਾ ਰਹਿੰਦਾ ਸੀ। ਕਹਿੰਦਾ ਇਕੱਲਾ ਬਹਿ ਬਹਿ ਕੇ ਮੈਨੂੰ ਮੰਨ ਲਓ ਡਿਪਰੈਸ਼ਨ ਹੋ ਗਿਆ। ਉਸ ਤੋਂ ਬਾਅਦ ਮੈਂ ਆਪਦੀ ਭੂਆ ਨੂੰ ਕਿਹਾ ਵੀ ਭੂਆ ਐਂ ਕਰ ਵੀ ਚੱਲ ਜੇ ਮੰਨ ਲਓ ਆਪਦੀ ਬਰਾਦਰੀ ਦਾ ਆਪਾਂ ਨੂੰ ਰਿਸ਼ਤਾ ਨਹੀਂ ਮਿਲਦਾ, ਵੀ ਤੂੰ ਕਿਸੇ ਹੋਰ ਕਾਸਟ ਦਾ ਰਿਸ਼ਤਾ ਦੇਖ ਲੈ, ਕੋਈ ਗਰੀਬ ਘਰ ਦੀ ਕੁੜੀ ਦੇਖ ਲੈ, ਕੋਈ ਲੋੜਵੰਦ ਕੁੜੀ ਦੇਖ ਲੈ, ਕਿਉਂਕਿ ਜਿਹੋ ਜਿਹੇ ਆਪਣੇ ਘਰ ਦੇ ਹਾਲਾਤ ਹੋਏ ਪਏ ਆ, ਐਂ ਦਾ ਰਿਸ਼ਤਾ ਹੋਣਾ ਨਹੀਂ।
ਕਿੱਲਾ ਡੇਢ ਜ਼ਮੀਨ ਵੇਖ ਕੇ ਵੀ ਰਿਸ਼ਤਾ ਨਹੀਂ ਹੋਣਾ, ਕਿਉਂਕਿ ਜਾਂ ਤਾਂ ਘਰ ਚੰਗਾ ਬਣਿਆ ਹੋਊਗਾ, ਘਰ ਬਿਨਾਂ ਰਿਸ਼ਤਾ ਨਹੀਂ ਹੁੰਦਾ। ਕਿਉਂਕਿ ਕਹਿੰਦਾ ਘਰ ਦੇ ਨਾਲ, ਘਰ ਦੇ ਪੱਲੇ ਤਾਂ ਕੁਛ ਹੈ ਹੀ ਨਹੀਂ ਗਾ। ਕਹਿੰਦਾ ਬਸ ਉਹੀ ਬਾਲਿਆਂ ਵਾਲੀਆਂ ਛੱਤਾਂ ਤੇ ਉਹੀ ਡਾਟਾਂ ਪਈਆਂ ਹੋਈਆਂ, ਨਾ ਕੋਈ ਕੰਧ, ਨਾ ਕੋਈ ਕੌਲਾ, ਨਾ ਕੋਈ ਲੈਟਰਿਨ, ਨਾ ਕੋਈ ਬਾਥਰੂਮ। ਕਹਿੰਦਾ ਮੇਰੀ ਭੂਆ ਕਹਿੰਦੀ, ਨਾ ਨਾ, ਰਿਸ਼ਤਾ ਤਾਂ ਬਰਾਦਰੀ ਦੇ ਵਿੱਚ ਹੀ ਕਰਾਂਗੇ ਆਪਾਂ, ਮੈਂ ਕਿਸੇ ਹੋਰ ਜਾਤ ਦਾ ਰਿਸ਼ਤਾ ਨਹੀਂ ਹੋਣ ਦੇਣਾ। ਚਲੋ ਜੀ, ਮੈਂ ਫਿਰ ਚੁੱਪ ਕਰ ਜਾਂਦਾ। ਕਹਿੰਦਾ ਜਿਹੜੀ ਮੇਰੀ ਚਾਚੀ ਹੁੰਦੀ ਆ, ਕਹਿੰਦਾ ਉਹ ਬਹੁਤ ਚਲਾਕ ਹੁੰਦੀ ਆ। ਉਹ ਕਹਿੰਦੀ ਰਿਸ਼ਤਾ ਮੈਂ ਕਰਾਉਣੀ ਆ, ਮੇਰੇ ਕੋਲ ਇੱਕ ਵਿਚੋਲਣ ਹੈਗੀ ਆ। ਕਹਿੰਦਾ ਚਲੋ ਜੀ, ਮੇਰੀ ਚਾਚੀ ਮੇਰੀ ਭੂਆ ਨਾਲ ਗੱਲ ਕਰ ਲੈਂਦੀ ਆ ਤੇ ਵਿਚੋਲਣ ਨੂੰ ਸੱਦ ਲਿਆ ਜਾਂਦਾ। ਜਿਹੜੀ ਵਿਚੋਲਣ, ਉਹਦਾ ਨਾਂ ਹੁੰਦਾ ਰਾਣੀ। ਕਹਿੰਦੀ ਜਦੋਂ ਵਿਚੋਲਣ ਆਉਂਦੀ ਆ, ਕਹਿੰਦਾ ਤੇ ਕਹਿੰਦੀ ਆ ਵੀ ਚੱਲ ਕੋਈ ਨਹੀਂ, ਵੀ ਮੈਂ ਤੁਹਾਡਾ ਪਰਦਾ ਕੱਜ ਲੂੰਗੀ। ਕਹਿੰਦਾ ਮੈਂ ਬੜਾ ਹੈਰਾਨ ਹੁੰਨਾ ਵੀ ਵਿਚੋਲਣ ਨੇ ਆਹ ਕਿਹੜੀ ਗੱਲ ਕਹਿ ਤੀ ਵੀ ਮੈਂ ਤੁਹਾਡਾ ਪਰਦਾ ਕੱਜ ਲੂੰਗੀ, ਵੀ ਚੱਕਰ ਕੀ ਆ? ਕਹਿੰਦਾ ਚਲ ਮੈਂ ਵੀ ਬਾਹਲੀ ਗੱਲ ਨਹੀਂ ਗੌਲੀ। ਚਲੋ ਉੱਧਰੋਂ ਮੇਰੇ ਤੇ ਭੂਆ ਪ੍ਰੈਸ਼ਰ ਪਾਉਣ ਲੱਗ ਗਈ ਵੀ ਹੁਣ ਤੇਰਾ ਰਿਸ਼ਤਾ ਪੱਕ ਟੱਕ ਹੋਣ ਲੱਗੀ, ਵੀ ਹੁਣ ਤੇਰਾ ਵਿਆਹ ਕਰ ਦਿਆਂਗੇ। ਕਹਿੰਦਾ ਮੈਂ ਇੱਕੋ ਡਿਮਾਂਡ ਰੱਖੀ ਸੀ ਆਪਦੀ ਭੂਆ ਅੱਗੇ ਵੀ, ਆਪਦੀ ਚਾਚੀ ਅੱਗੇ ਵੀ, ਮੈਂ ਕੁੜੀ ਉਹ ਲੈਣੀ ਆ ਵੀ ਜਿਹੜੀ ਚੁਸਤ ਚਲਾਕ ਹੋਵੇ, ਮਾੜੀ ਮੋਟੀ 10 ਕੁ ਪੜ੍ਹੀ ਹੋਵੇ, ਵੀ ਘਰ ਚਲਾ ਸਕਦੀ ਹੋਵੇ, ਵੀ ਬੱਚਿਆਂ ਆਪਦਿਆਂ ਨੂੰ ਪੜ੍ਹਾਉਣ ਲਿਖਾਉਣ ਜੋਗੀ ਹੋਵੇ, ਵੀ ਘਰ ਚਲਾਉਣ ਜੋਗੀ ਹੋਵੇ। ਕਿਉਂਕਿ ਪਹਿਲਾਂ ਮੇਰਾ ਨਾਨਕਾ ਪਰਿਵਾਰ ਸਾਰਾ ਸਿੱਧਰਾ ਕਮਲਿਆਂ ਦਾ ਸੀਗਾ, ਉਸ ਤੋਂ ਬਾਅਦ ਮੇਰਾ ਪਿਓ ਉਹੋ ਜਿਹਾ ਸੀਗਾ ਕਮਲਾ। ਕਹਿੰਦਾ ਹੁਣ ਮੈਂ ਡਰਦਾ ਸੀ ਕਿ ਕਿਤੇ ਸਾਡੀ ਤੀਜੀ ਪੀੜ੍ਹੀ ਵੀ ਉਹੋ ਜਿਹੀ ਨਾ ਹੋ ਜੇ ਕਮਲਿਆਂ ਦੀ। ਵੀ ਮੈਂ ਤਾਂ ਕਹਿੰਦਾ ਅੱਕਿਆ ਪਿਆ ਸੀ ਇਸ ਜ਼ਿੰਦਗੀ ਤੋਂ, ਵੀ ਸਿੱਧਰਿਆਂ ਤੋਂ, ਵੀ ਪਹਿਲਾਂ ਨਾਨਕਾ ਪਰਿਵਾਰ ਸਾਰਾ ਸਿੱਧਰਾ, ਫਿਰ ਪਿਓ ਸਿੱਧਰਾ, ਵੀ ਮੈਂ ਡਰਦਾ ਸੀ ਕਿਤੇ ਫਿਰ ਨਾ ਕਹੂੰ ਕਿ ਸਿੱਧਰੀ ਪੱਲੇ ਪੈ ਜੇ। ਕਹਿੰਦਾ ਪਰ ਮਾੜੀ ਕਿਸਮਤ ਨੂੰ ਉਹੀ ਕੰਮ ਕਹਿੰਦਾ ਮੇਰੇ ਨਾਲ ਫੇਰ ਹੋ ਗਿਆ। ਕਹਿੰਦਾ ਚਲੋ ਜੀ, ਵੇਖ ਵਿਖਾਈ ਨੂੰ ਦਿਨ ਪੱਕਾ ਕਰ ਲਿਆ ਜਾਂਦਾ। ਉਹ ਕੁੜੀ ਵਾਲੇ ਕਹਿੰਦੇ ਆ ਵੀ ਐਂ ਕਰੋ ਵੀ ਮੁੰਡੇ ਨੂੰ ਲੈ ਕੇ ਸਾਡੇ ਘਰੇ ਹੀ ਆ ਜਿਓ, ਵੀ ਆਪਾਂ ਕੁੜੀ ਤੇ ਮੁੰਡੇ ਨੂੰ ਆਹਮੋ ਸਾਹਮਣੇ ਬਹਾ ਦਾਂਗੇ, ਦਿਖਾ ਦਾਂਗੇ ਤੇ ਗੱਲਬਾਤ ਪੱਕੀ ਕਰ ਦਿਆਂਗੇ। ਕਹਿੰਦਾ ਚਲੋ ਜੀ, ਵਿਚੋਲਣ ਆਈ, ਵਿਚੋਲਣ ਕਹਿੰਦੀ ਵੀ ਪਾ ਕੱਪੜੇ ਤੇ ਚੱਲੀਏ, ਦਿਨ ਪੱਕਾ ਕਹਿੰਦੀ ਫਲਾਣਾ ਫਲਾਣਾ ਕਰਤਾ। ਕਹਿੰਦੀ ਜਦੋਂ ਦਿਨ ਆਇਆ, ਮੈਂ ਭਰਾਵਾ ਲੀੜੇ ਕੱਪੜੇ ਪਾਏ ਤੇ ਮੈਂ ਨਾਲ ਤੁਰ ਗਿਆ ਉੱਥੇ। ਕਹਿੰਦਾ ਨਾਲ ਮੇਰੀ ਚਾਚੀ ਵੀ ਚਲੀ ਗਈ, ਭੂਆ ਵੀ ਚਲੀ ਗਈ। ਜਦੋਂ ਉੱਧਰ ਚਲੇ ਗਏ, ਕਹਿੰਦਾ ਜਦੋਂ ਮੈਂ ਜਾ ਕੇ ਉੱਥੇ ਉਤਰਿਆ ਉਹਨਾਂ ਦੇ ਘਰ ਦੇ ਕੋਲ, ਕਹਿੰਦਾ ਜਦੋਂ ਭਰਾਵਾ ਮੈਂ ਨਿਗਾਹ ਮਾਰੀ ਉਹਨਾਂ ਦੀ ਕੋਠੀ ਵੱਲ, ਕਹਿੰਦਾ ਮੇਰੀ ਤਾਂ ਜਾਨ ਨਿਕਲ ਗਈ ਦੇਖ ਕੇ ਵੀ ਸਾਡੇ ਕੋਲ ਤਾਂ ਕਿੱਲਾ ਡੇਢ ਆ, ਸਾਡੇ ਘਰ ਦਾ ਕੋਈ ਮੂੰਹ ਨਹੀਂ ਮੱਥਾ ਨਹੀਂ, ਵੀ ਐਡੇ ਵੱਡੇ ਸਰਦਾਰਾਂ ਦੇ ਘਰੇ ਲਿਆ ਕੇ ਮੈਨੂੰ ਇਹ ਵਿਆਹੁਣ ਲੱਗੇ ਆ, ਵੀ ਇਹ ਕੁੜੀ ਕਿੱਥੇ ਨਾ ਮੇਰੇ ਨਾਲ ਰਹਿ ਜੂਗੀ। ਤਾਂ ਭਰਾਵਾ ਮੈਂ ਉਸ ਕੋਠੀ ਦੇ ਅੰਦਰ ਨਾ ਜਾਵਾਂ। ਮੈਂ ਕਿਹਾ ਮੈਂ ਨਹੀਂ ਅੰਦਰ ਜਾਂਦਾ, ਵੀ ਐਡੇ ਵੱਡੇ ਸਰਦਾਰ ਨੇ, ਐਡੀ ਤਗੜੀ ਕੋਠੀ ਆ, ਐਡੀਆਂ ਵੱਡੀਆਂ ਵੱਡੀਆਂ ਗੱਡੀਆਂ ਖੜੀਆਂ ਉਹਨਾਂ ਦੇ ਘਰੇ, ਵੀ ਮੈਂ ਕਿੱਲੇ ਡੇਢ ਵਾਲਾ ਬੰਦਾ, ਮੇਰੇ ਘਰ ਦਾ ਕੋਈ ਕੌਲਾ ਨਹੀਂ, ਕੋਈ ਬੂਹਾ ਨਹੀਂ, ਕੋਈ ਲੈਟਰਿਨ ਨਹੀਂ, ਬਾਥਰੂਮ ਨਹੀਂ, ਵੀ ਤੁਸੀਂ ਮੇਰਾ ਘਰ ਉਜਾੜਨਾ, ਵੀ ਰਹਿਣ ਦਿਓ, ਮੈਂ ਤਾਂ ਕਿਸੇ ਗਰੀਬ ਘਰੇ ਰਿਸ਼ਤਾ ਲਾਊਂਗਾ। ਤਾਂ ਚਲੋ ਜੀ, ਵਿਚੋਲਣ ਕਹਿ ਕਹਾ ਕਹਿੰਦਾ ਮੈਨੂੰ ਫੇਰ ਉੱਥੇ ਲੈ ਗਈ। ਕਹਿੰਦੇ ਉੱਥੇ ਲੈ ਗਈ ਤੇ ਜਦੋਂ ਕੁੜੀ ਵੇਖੀ ਭਰਾਵਾ, ਕਹਿੰਦਾ ਚਲੋ ਕੁੜੀ ਠੀਕ ਸੀ। ਉਹ ਕਹਿੰਦੇ ਵੀ ਸਾਨੂੰ ਮੁੰਡਾ ਪਸੰਦ ਆ। ਕਹਿੰਦਾ ਮੈਂ ਬਾਹਰ ਉੱਠ ਕੇ ਆਇਆ, ਮੈਂ ਵਿਚੋਲਣ ਨੂੰ ਕਿਹਾ ਵੀ ਗੱਲ ਸੁਣ ਮੇਰੀ, ਵੀ ਮੈਨੂੰ 2 ਮਿੰਟ ਕੁੜੀ ਨਾਲ ਗੱਲਾਂ ਬਾਤਾਂ ਕਰਨ ਦਾ ਟਾਈਮ ਦਿਓ। ਵਿਚੋਲਣ ਕਹਿੰਦੀ ਤੂੰ ਕਮਲਾ ਐ, ਵੀ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਵੀ ਤੂੰ ਚੁੱਪ ਕਰਕੇ ਬਸ ਗੱਲ ਪੱਕ ਠੱਕ ਕਰ, ਵੀ ਤੂੰ ਕਹਿ ਮੈਨੂੰ ਕੁੜੀ ਪਸੰਦ ਆ। ਕਹਿੰਦਾ ਚਲੋ ਜੀ, ਮੈਂ ਤਾਂ ਕਹਿ ਦਿੰਦਾ ਸੀ ਕੁੜੀ ਪਸੰਦ ਆ, ਕਿਉਂਕਿ ਮੇਰੇ ਕੋਲ ਕਿਹੜਾ ਰਿਸ਼ਤਿਆਂ ਦੀ ਲਾਈਨ ਲੱਗੀ ਹੋਈ ਸੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਘਰੇ ਆ ਜਾਂਦਾ, ਕਹਿੰਦਾ ਹਾਂ ਕਰਕੇ। ਕਹਿੰਦਾ ਉਸ ਤੋਂ ਬਾਅਦ ਸਾਡਾ ਉੱਧਰ ਇੱਕ ਅੱਧਾ ਰਿਸ਼ਤੇਦਾਰ ਹੋਰ ਵਿਆਹਿਆ ਹੁੰਦਾ ਉਸੇ ਘਰ 'ਚ ਹੀ, ਮੰਨ ਲਓ ਕਹਿੰਦਾ ਮੇਰੀ ਘਰ ਵਾਲੀ ਦੀ ਭੈਣ ਨਾਲ, ਵੀ ਜਾਣੀ ਕਿ ਮੇਰਾ ਸਾਂਢੂ ਕਹਿ ਲਓ, ਉਹਨੂੰ ਪੁੱਛ ਪੜਤਾਲ ਕੀਤੀ, ਉਹ ਕਹਿੰਦਾ ਮੈਨੂੰ ਸਾਰਾ ਕੁਛ ਵਧੀਆ, ਤੂੰ ਟੈਨਸ਼ਨ ਨਾ ਲੈ। ਤੇ ਉਸ ਤੋਂ ਬਾਅਦ ਕਹਿੰਦਾ ਭਰਾਵਾ ਕੀ ਹੋਇਆ ਵੀ ਮੇਰਾ ਕਹਿੰਦਾ ਹੋ ਜਾਂਦਾ ਵਿਆਹ।
ਕਹਿੰਦਾ ਵਿਆਹ ਤੋਂ ਬਾਅਦ ਮੈਨੂੰ ਪਤਾ ਲੱਗਦਾ ਵੀ ਜਿਹੜੀ ਇਹਨਾਂ ਨੇ ਮੇਰੇ ਪੱਲੇ ਪਾਈ ਆ, ਇਹ ਜਮਾਂ ਹੀ ਸਿੱਧਰੀ ਆ, ਵੀ ਇਹਨੂੰ ਤਾਂ ਊੜਾ ਖੁੱਖੜਾ ਜਮਾਂ ਹੀ ਨਹੀਂ ਆਉਂਦਾ। ਕਹਿੰਦਾ ਭਰਾਵਾ, ਉਸ ਤੋਂ ਬਾਅਦ ਕੀ, ਮੈਂ ਵਿਆਹ ਤੋਂ ਥੋੜ੍ਹੇ ਕੁ ਦਿਨਾਂ ਬਾਅਦ ਜਦੋਂ ਆਪਦੇ ਸਾਂਢੂ ਦੇ ਘਰ ਜਾਂਦਾ, ਕਹਿੰਦਾ ਮੈਂ ਸਾਂਢੂ ਦੇ ਘਰ ਗਿਆ ਤੇ ਕਹਿੰਦਾ ਜਦੋਂ ਮੈਂ ਸਾਂਢੂ ਦੇ ਘਰ ਦੇ ਅੰਦਰ ਐਂਟਰ ਹੋਇਆ, ਕਹਿੰਦਾ ਭਰਾਵਾ ਪੂਰੀ ਤਗੜੀ ਕੋਠੀ ਤੇ ਚੰਗੇ ਵੱਡੇ ਟਰੈਕਟਰ ਖੜ੍ਹੇ, ਚੰਗੀਆਂ ਗੱਡੀਆਂ ਖੜ੍ਹੀਆਂ। ਕਹਿੰਦਾ ਯਾਰ ਮੈਨੂੰ ਬੜੀ ਸ਼ਰਮ ਆਈ ਵੀ ਮੇਰੇ ਕੋਲ ਤਾਂ ਕਿੱਲਾ ਡੇਢ ਜ਼ਮੀਨ ਦਾ, ਵੀ ਮੈਂ ਤਾਂ ਬਾਹਲਾ ਛੋਟਾ ਬੰਦਾ ਸੀਗਾ, ਵੀ ਇਹਨਾਂ ਨੇ ਆਹ ਵੀ ਮੈਨੂੰ ਕਿੱਧਰ ਸਿਆਪੇ 'ਚ ਪਾਤਾ ਹਨਾ, ਵੀ ਐਡੇ ਐਡੇ ਰਿਸ਼ਤੇਦਾਰਾਂ ਦੇ ਘਰਾਂ 'ਚ ਮੈਂ ਕਿਵੇਂ ਜਾਵਾਂ, ਵੀ ਮੈਨੂੰ ਤਾਂ ਸ਼ਰਮ ਆਉਂਦੀ ਵੀ ਮੇਰਾ ਤਾਂ ਕੋਈ ਘਰ ਦਾ ਬੂਹਾ ਨਹੀਂ, ਕੌਲਾ ਨਹੀਂ, ਵੀ ਮੈਂ ਇਹਨਾਂ ਨਾਲ ਤਾਂ ਵਰਤਣ ਜੋਗਾ ਹੀ ਨਹੀਂ ਹੈਗਾ। ਕਹਿੰਦਾ ਮੈਂ ਵਿਚੋਲਣ ਨੂੰ ਬਹੁਤ ਕਿਹਾ ਸੀ ਵੀ ਮੈਨੂੰ ਮਾੜੇ ਘਰ ਦਾ ਰਿਸ਼ਤਾ ਲੈ ਦੇ, ਵੀ ਮੈਂ ਐਡੇ ਤਗੜੇ ਘਰ ਰਿਸ਼ਤਾ ਨਹੀਂ ਲੈਣਾ। ਚਲੋ ਜੀ ਮੈਂ ਉੱਥੋਂ ਵੀ ਆ ਗਿਆ। ਕਹਿੰਦਾ ਜਦੋਂ ਆਪਦੇ ਘਰੇ ਆਇਆ ਤੇ ਕਹਿੰਦਾ ਮੈਨੂੰ ਹੌਲੀ ਹੌਲੀ ਜਦੋਂ ਵਿਆਹ ਤੋਂ 15-20 ਦਿਨਾਂ ਬਾਅਦ ਹੌਲੀ ਹੌਲੀ ਪਤਾ ਲੱਗਣਾ ਸ਼ੁਰੂ ਹੋ ਗਿਆ ਵੀ ਇਹ ਨਾ ਤਾਂ ਕੋਈ ਬਾਹਲੀ ਪੜ੍ਹੀ ਲਿਖੀ ਆ ਤੇ ਹੈਗੀ ਵੀ ਜਮਾਂ ਮੋਟੇ ਦਿਮਾਗ ਦੀ ਆ, ਵੀ ਇਹਨੂੰ ਜਮਾਂ ਹੀ ਊੜਾ ਐੜਾ ਵੀ ਨਹੀਂ ਆਉਂਦਾ। ਕਹਿੰਦਾ ਬਾਅਦ 'ਚ ਮੈਨੂੰ ਪਤਾ ਲੱਗਿਆ ਹੌਲੀ ਹੌਲੀ ਮੇਰੇ ਸਹੁਰਿਆਂ ਬਾਰੇ ਵੀ ਜਿਹੜਾ ਮੇਰਾ ਸਾਲਾ ਉਹ ਵੀ ਜਮਾਂ ਸਿੱਧਰਾ ਸੀਗਾ, ਜਿਹੜਾ ਗਾਂਹ ਮੇਰੇ ਸਾਲੇ ਦਾ ਪਿਓ ਸੀ ਉਹ ਵੀ ਜਮਾਂ ਸਿੱਧਰਾ ਸੀ। ਕਹਿੰਦਾ ਜਦੋਂ ਮੈਂ ਸਹੁਰਿਆਂ ਦੇ ਘਰੇ ਆਉਣ ਜਾਣ ਲੱਗਿਆ, ਮੈਨੂੰ ਫਿਰ ਪਤਾ ਲੱਗਿਆ ਵੀ ਇਹ ਵੀ ਸਾਰਾ ਟੱਬਰ ਕਮਲਿਆਂ ਦਾ ਹੀ ਆ, ਵੀ ਇਹਨਾਂ ਦੇ ਵੀ ਜਨਾਨੀਆਂ ਦੇ ਹੱਥੀਂ ਵਾਗਡੋਰ ਆ, ਉਹੀ ਘਰ ਚਲਾਈ ਫਿਰਦੀਆਂ। ਕਹਿੰਦਾ ਭਰਾਵਾ ਮੈਂ ਜਿਹੜੀ ਗੱਲ ਤੋਂ ਡਰਦਾ ਸੀ, ਮੇਰੇ ਨਾਲ ਉਹ ਕੰਮ ਫੇਰ ਹੋ ਗਿਆ ਵੀ ਸਾਡੀ ਗਾਂਹ ਤੀਜੀ ਪੀੜ੍ਹੀ ਫਿਰ ਕਮਲਿਆਂ ਦੀ ਪੈਦਾ ਹੋ ਗਈ। ਬਾਈ ਕਹਿੰਦਾ ਹੁਣ ਨਾ ਤਾਂ ਉਹ ਕਹਿੰਦਾ ਮੇਰੇ ਨਾਲ ਬਾਹਲਾ ਬੋਲਦੀ ਚੱਲਦੀ ਹੈ, ਕਿਉਂਕਿ ਹੈ ਹੀ ਸਿੱਧਰੀ। ਕਹਿੰਦਾ ਮੈਂ ਜਦੋਂ ਇਕੱਲਾ ਹੁੰਦਾ ਸੀਗਾ ਉਦੋਂ ਵੀ ਸਾਰਾ ਦਿਨ ਪਿਆ ਡਾਟਾਂ ਨਾਲ ਝਾਕੀ ਜਾਂਦਾ ਸੀਗਾ। ਕਹਿੰਦਾ ਹੁਣ ਵੀ ਮੈਂ ਰਾਤ ਨੂੰ ਇਕੱਲਾ ਪਿਆ ਡਾਟਾਂ ਨਾਲ ਝਾਕੀ ਜਾਂਦਾ। ਕਹਿੰਦਾ ਜੇ ਮੈਂ ਆਪਦੀ ਘਰ ਦੇ ਵੱਲ ਵੇਖਦਾ, ਕਹਿੰਦਾ ਨਾ ਬੋਲਦੀ ਹੈ ਨਾ ਚੱਲਦੀ ਹੈ, ਚੁੱਪ ਕਰਕੇ ਪਈ ਰਹਿੰਦੀ ਹੈ, ਸਿੱਧਰੀ ਹੈਗੀ। ਕਹਿੰਦਾ ਭਰਾਵਾ ਮੈਂ ਇੰਨਾ ਕੁ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਵੀ ਗੱਲਾਂ ਹੀ ਛੱਡ ਦਿਓ। ਪਹਿਲਾਂ ਨਾਨਕਾ ਪਰਿਵਾਰ ਕਮਲਾ, ਫਿਰ ਪਿਓ ਕਮਲਾ, ਤੀਜੀ ਪੀੜ੍ਹੀ ਆਈ ਤੇ ਘਰ ਵਾਲੀ ਕਮਲੀ ਟੱਕਰ ਗਈ। ਕਹਿੰਦਾ ਭਰਾਵਾ ਸਾਡੀ ਤਾਂ ਸਾਰੀ ਤਿੰਨੇ ਤਿੰਨੇ ਪੀੜ੍ਹੀਆਂ ਸੱਤਿਆਨਾਸ ਹੋ ਗਿਆ। ਵੀ ਮੈਂ ਸੋਚਦਾ ਸੀ ਵੀ ਚੱਲ ਭਾਵੇਂ ਗਰੀਬ ਘਰ ਦੀ ਕੁੜੀ ਮਿਲ ਜਾਂਦੀ, ਭਾਵੇਂ ਭੋਰਾ ਕਾਲੀ ਮਿਲ ਜਾਂਦੀ, ਮਧਰੀ ਮਿਲ ਜਾਂਦੀ ਸੀ, ਕੋਈ ਚੱਕਰ ਨਹੀਂ ਸੀ, ਪਰ ਹੁੰਦੀ ਕਹਿੰਦਾ ਚੁਸਤ ਚਲਾਕ। ਮੇਰੀ ਇਹ ਰੀਝ ਸੀਗੀ ਵੀ ਚੁਸਤ ਚਲਾਕ ਕੁੜੀ ਹੋਵੇ ਜਿਹੜੀ ਸਾਡੇ ਘਰ ਨੂੰ ਚਲਾ ਲੇ, ਅੱਗੇ ਤੋਰ ਲੇ, ਗਾਂਹ ਜਿਹੜੇ ਬੱਚੇ ਪੈਦਾ ਹੋਣਗੇ ਉਹ ਵੀ ਚੁਸਤ ਚਲਾਕ ਪੈਦਾ ਹੋਣਗੇ। ਕਹਿੰਦਾ ਭਰਾਵਾ ਹੁਣ ਤਾਂ ਮੈਨੂੰ ਇਹ ਡਰ ਲੱਗੀ ਜਾਂਦਾ ਵੀ ਜਿਹੜੇ ਗਾਂਹ ਬੱਚੇ ਪੈਦਾ ਹੋਣਗੇ ਕਿਤੇ ਉਹ ਵੀ ਨਾ ਸਿੱਧਰੇ ਪੈਦਾ ਹੋ ਜਾਣ। ਕਹਿੰਦਾ ਬਈ, ਕਹਿੰਦਾ ਹੁਣ ਨਾ ਤਾਂ ਮੈਂ ਇਹਨੂੰ ਛੱਡਣ ਜੋਗਾ ਤੇ ਨਾ ਕਹਿੰਦਾ ਬਈ ਰੱਖਣ ਜੋਗਾ। ਤੇ ਕਹਿੰਦਾ ਵੀ ਸਭ ਤੋਂ ਵੱਡਾ ਕਸੂਰ ਹੈਗਾ ਵਿਚੋਲਣ ਦਾ ਤੇ ਮੇਰੀ ਭੂਆ ਦਾ। ਕਹਿੰਦਾ ਮੈਂ ਵਿਚੋਲਣ ਅੱਗੇ ਬੜੇ ਤਰਲੇ ਪਾਏ ਸੀ, ਮੈਂ ਆਪਦੀ ਭੂਆ ਅੱਗੇ ਬਹੁਤ ਤਰਲੇ ਪਾਏ ਸੀ ਵੀ ਭੂਆ ਮੈਨੂੰ ਮਾੜੇ ਘਰ ਦੀ ਕੁੜੀ ਲਿਆ ਦਿਓ, ਜਿਹੜੀ ਮਰਜ਼ੀ ਕਾਸਟ ਦੀ ਕੁੜੀ ਲਿਆ ਦਿਓ, ਲੋੜਵੰਦ ਕੁੜੀ ਲਿਆ ਦਿਓ, ਭਾਵੇਂ ਪਹਿਲਾਂ ਤਲਾਕ ਹੋਇਆ ਹੋਵੇ ਉਹ ਕੁੜੀ ਲਿਆ ਦਿਓ, ਜਿਹੋ ਜਿਹੀ ਮਰਜ਼ੀ ਲਿਆ ਦਿਓ, ਪਰ ਹੋਵੇ ਥੋੜ੍ਹੀ ਬਾਹਲੀ 10 ਕੁ ਪੜ੍ਹੀ ਹੋਵੇ ਤੇ ਚੁਸਤ ਚਲਾਕ ਹੋਵੇ, ਵੀ ਮੇਰੇ ਘਰ ਦਾ ਗੁਜ਼ਾਰਾ ਵਧੀਆ ਹੋ ਜਾਵੇ, ਮੇਰੇ ਬੱਚੇ ਗਾਂਹ ਪੈਦਾ ਹੋਣਗੇ ਵੀ ਉਹ ਚੁਸਤ ਚਲਾਕ ਪੈਦਾ ਹੋਣਗੇ, ਵੀ ਸਾਡੀ ਨਸਲ ਬਦਲ ਜੂਗੀ। ਕਹਿੰਦਾ ਪਰ ਬਾਈ ਉਹ ਮਾੜੀ ਕਿਸਮਤ ਖਹਿੜਾ ਨਹੀਂ ਛੱਡਦੀ, ਬਸ ਕਮਲਿਆਂ ਦੇ ਕਮਲੇ, ਕਮਲਿਆਂ ਦੇ ਕਮਲੇ ਟੱਕਰਦੇ ਆਏ। ਕਹਿੰਦਾ ਬਾਈ ਉਹ ਗੱਲ ਮੈਨੂੰ ਡਿਪਰੈਸ਼ਨ ਦੇ ਵਿੱਚ ਲੈ ਗਈ। ਬਾਈ ਕਹਿੰਦਾ ਵੀ ਮੇਰੇ ਲਈ ਅਰਦਾਸ ਜ਼ਰੂਰ ਕਰਿਓ, ਹੋ ਸਕਦਾ ਵੀ ਮੇਰੀ ਕੋਈ ਜ਼ਿੰਦਗੀ ਦਾ ਹੱਲ ਹੋ ਸਕੇ। ਕਹਿੰਦਾ ਪਰ ਮੈਨੂੰ ਲੱਗਦਾ ਨਹੀਂ ਕੋਈ ਮੇਰੀ ਜ਼ਿੰਦਗੀ ਦਾ ਹੱਲ ਹੋ ਜੇ। ਤੇ ਸਾਰੀ ਠੱਗੀ ਮਾਰਨ ਵਾਲੀ ਵਿਚੋਲਣ ਸੀ ਬਾਈ।
ਵਿਚੋਲਣ ਨੇ ਬਹੁਤ ਵੱਡੀ ਠੱਗੀ ਮਾਰੀ ਬਾਈ ਨਾਲ, ਕਿਉਂਕਿ ਬਾਈ ਨੇ ਸਾਰੀਆਂ ਗੱਲਾਂ ਪਹਿਲਾਂ ਖੋਲ੍ਹੀਆਂ ਸੀਗੀਆਂ ਵੀ ਮੈਨੂੰ ਕੁੜੀ ਚੁਸਤ ਚਲਾਕ ਚਾਹੀਦੀ ਆ, ਸੋਹਣੀ ਕਾਲੀ ਦਾ ਕੋਈ ਮਤਲਬ ਨਹੀਂ ਗਾ। ਇਸ ਕਰਕੇ ਭਰਾਵੋ, ਰਿਸ਼ਤਾ ਲੈਣ ਤੋਂ ਪਹਿਲਾਂ ਵਿਚੋਲਿਆਂ ਨਾਲ ਗੱਲ ਸਾਰੀ ਖੋਲ੍ਹ ਲਿਆ ਕਰੋ ਵੀ ਜੇ ਕੱਲ੍ਹ ਨੂੰ ਝੂਠ ਆਇਆ ਤਾਂ ਵਿਚੋਲਿਆ ਤੇਰਾ ਪਾਸਾ ਜ਼ਰੂਰ ਸੇਕਾਂਗੇ, ਕਿਉਂਕਿ ਵਿਚੋਲਿਆਂ ਦਾ ਕੰਮ ਹੁੰਦਾ ਲਾਗੀਆਂ ਨੇ ਲਾਗ ਲੈਣਾ, ਭਾਵੇਂ ਜਾਂਦੀ ਰੰਡੀ ਹੋ ਜਾਏ। ਉਹਨਾਂ ਨੂੰ ਆਪਦੇ ਬਸ ਜਿਹੜਾ ਥੋੜ੍ਹਾ ਬੜਾ ਛਾਪਾਂ ਛੱਲਿਆਂ ਤੱਕ ਹੀ ਮਤਲਬ ਹੁੰਦਾ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਵੀ ਅਸੀਂ ਕਿਹਦੇ ਤਾਰਾਂ ਕਿਹਦੇ ਨਾਲ ਜੋੜੀ ਜਾਂਦੇ ਹਾਂ। ਹੁਣ ਬਾਈ ਜਿਵੇਂ ਜਮਾਂ ਗਰੀਬ ਸੀ ਵਿਚਾਰਾ, ਕੋਈ ਘਰ ਦਾ ਮੂੰਹ ਨਹੀਂ ਸਿਰ ਨਹੀਂ, ਕੋਈ ਕੌਲਾ ਨਹੀਂ, ਕੋਈ ਕੰਧ ਨਹੀਂ, ਤੇ ਵਿਆਹ ਤਾਂ ਚੱਕ ਕੇ ਵੱਡੇ ਸਰਦਾਰਾਂ ਘਰੇ। ਉਹਨਾਂ ਨੇ ਕੁੜੀ ਤਾਂ ਤੋਰਤੀ ਕਿਉਂਕਿ ਉਹ ਕੁੜੀ ਸਿੱਧਰੀ ਸੀ, ਕੁੜੀ ਗਾਂਹ ਕਿਤੇ ਵੇਚਦੀ ਨਹੀਂ ਸੀ ਉਹਨਾਂ ਦੀ। ਜਿਹੜਾ ਹੁਣ ਸਾਂਢੂ ਆ, ਸਾਂਢੂ ਵੀ ਪੂਰਾ ਤਕੜਾ। ਜਿਹੜੀ ਚੁਸਤ ਚਲਾਕ ਭੈਣ ਸੀ ਸਾਲੀ ਬਾਈ ਦੀ, ਜਿਹੜੀ ਸਾਲੀ ਸੀਗੀ, ਉਹ ਚੰਗੇ ਘਰੇ ਵਿਆਹੀ ਆ, ਉਹ ਪੂਰੇ ਸਰਦਾਰਾਂ ਦੇ ਘਰੇ ਵਿਆਹੀ ਆ। ਇਹ ਸੀ ਸਿੱਧਰੀ, ਇਹ ਚੱਕ ਕੇ ਉਹਨਾਂ ਨੇ ਬਾਈ ਨਾਲ ਤੋਰਤੀ। ਇਸ ਕਰਕੇ ਇਹੋ ਜਿਹੇ ਧੋਖੇ ਵੀ ਬੰਦੇ ਨੂੰ ਅੰਦਰੋਂ ਅੰਦਰੀ ਖਾ ਜਾਂਦੇ ਆ, ਕਿਉਂਕਿ ਬਾਈ ਪਹਿਲਾਂ ਹੀ ਬੜਾ ਪਰੇਸ਼ਾਨ ਸੀ ਆਪਦੇ ਕਮਲੇ ਪਰਿਵਾਰ ਤੋਂ, ਆਪਦੇ ਸਿੱਧਰੇ ਪਰਿਵਾਰ ਤੋਂ, ਉਹੀ ਗਾਂਹ ਫਿਰ ਤੀਜੀ ਪੀੜ੍ਹੀ ਵਿੱਚ ਵੀ ਉਹੀ ਕੰਮ ਹੋ ਗਿਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਸੁਨੇਹਾ ਜਾਵੇ ਕਿ ਰਿਸ਼ਤਾ ਲੈਣ ਤੋਂ ਪਹਿਲਾਂ ਪੁੱਛ ਪੜਤਾਲ ਜ਼ਰੂਰ ਕਰਿਆ ਕਰੋ, ਵਿਚੋਲਿਆਂ ਨਾਲ ਗੱਲ ਜ਼ਰੂਰ ਖੋਲ੍ਹਿਆ ਕਰੋ, ਵਿਚੋਲਿਆਂ ਨੂੰ ਪਹਿਲਾਂ ਸਮਝਾ ਦਿਆ ਕਰੋ, ਬੱਲਿਆ ਗੱਲ ਸੁਣ ਲਾ, ਜੇ ਕੱਲ੍ਹ ਨੂੰ ਗੱਲ ਕੋਈ ਖੋਟੀ ਨਿਕਲ ਆਈ, ਕੋਈ ਝੂਠ ਨਿਕਲ ਆਇਆ ਤਾਂ ਤੇਰਾ ਪਾਸਾ ਜ਼ਰੂਰ ਸੇਕਾਂਗੇ। ਫਿਰ ਵਿਚੋਲੇ ਨੂੰ ਪੁੱਠਾ ਪਾ ਲਿਆ ਕਰੋ ਉੱਥੇ, ਜੇ ਗੱਲ ਝੂਠ ਨਿਕਲ ਆਵੇ। ਹੁਣ ਉਹ ਵਿਚਾਰਾ ਗੋਲੀਆਂ ਖਾ ਖਾ ਨੀਂਦ ਦੀਆਂ ਮਸਾਂ ਸੌਂਦਾ ਬਾਈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।